ਇੰਨਾ ਸ਼ਾਂਤ ਮਨ ਔਰ ਇੰਨੀ ਨਿਮਰਤਾ, ਕਿਆ ਬਾਤ ਹੈ। ਆ ਜਾ ਭਰਾ, ਦਬਾ ਦਬਾ ਆ ਜਾ, ਬਟੂਏ ਚੋਂ ਕੱਢ ਦਬਾ ਦਬਾ। 1.25 ਲੱਖ ਦਮੜਾ ਮੇਰੇ ਭਰਾ ਜੀ ਉਹ ਭੇਜ ਗਏ, ਬਹੁਤ ਬਹੁਤ ਧੰਨਵਾਦ। ਇਹ ਨਰਦੇਵ ਸਿੰਘ ਜੀ ਬੋਬੀ ਮਾਨ ਜੀ ਦੇ ਵੱਡੇ ਭਰਾਤਾ ਹੈ ਔਰ ਉਹਦਾ ਸੁਰਗਾਂ ਵਿੱਚ ਵਾਸਾ ਹੋਵੇ, ਸਰਦਾਰ ਗੋਰਾ ਸਿੰਘ ਜੀ ਮਾਨ ਸਾਹਿਬ ਉਹਨਾਂ ਦੇ ਵੱਡੇ ਸੁਪੁੱਤਰ ਹੈ, ਜਿਨ੍ਹਾਂ ਨੂੰ ਤੁਸੀਂ ਬੜਾ ਮਾਨ ਬਖਸ਼ਿਆ ਹੈ। ਕਿਆ ਬਾਤ ਹੈ। ਬਾਪੂ ਜੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਸਾਹਿਬਾਨ, ਉਹ ਵੀ ਪਹੁੰਚ ਚੁੱਕੇ ਹੈ। ਪ੍ਰੀਤਇੰਦਰ ਜੀ, ਉਹ ਵੀ ਪਹੁੰਚ ਚੁੱਕੇ ਹੈ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਰਹਿਮਤਾਂ ਕਰਨ, ਬਖਸ਼ਿਸ਼ਾਂ ਕਰਨ। Daily Report TV, Sukhpal Singh ji Adiwal ਸਾਹਿਬ ਆ ਸਾਹਮਣੇ ਹੈ। ਆ ਤੁਹਾਡਾ ਜਿੰਨਾ ਨਕਸ਼ਾ ਹੈ, ਜਿੰਨਾ ਪਿੰਡ ਦੀ ਰੌਣਕ ਹੈ, ਸਾਰੀ ਨੂੰ ਫਿੱਟ ਕਰ ਰਿਹਾ ਵਿੱਚ। ਔਰ ਤੁਸੀਂ ਆਪਣੇ ਘਰਾਂ ਵਿੱਚ ਬੈਠ ਕੇ ਇਹਨੂੰ ਸੁਣਨਾ, ਵੇਖਣਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੇਰੇ ਵੱਡੇ ਭਰਾ ਅਮਰਜੀਤ ਸਿੰਘ ਜੀ, ਉਹਨਾਂ ਵੱਲੋਂ 100 ਲੱਖ ਦਮੜਾ ਭੇਜਿਆ ਗਿਆ। ਸਤਿਗੁਰੂ ਜੀ ਰਹਿਮਤਾਂ ਕਰਨੀਆਂ, ਬਖਸ਼ਿਸ਼ਾਂ ਕਰਨੀਆਂ। ਰਾਤ ਜਦੋਂ ਮੈਨੂੰ ਫੋਨ ਕੀਤਾ ਵੱਡੇ ਵੀਰ ਜੀ ਨੇ ਵੀ ਅੱਜ ਪ੍ਰੋਗਰਾਮ ਹੈ 16 ਕੁ ਪਿੰਡਾਂ ਦਾ, ਕਹਿੰਦਾ ਢਾਡੀ ਜਥਾ ਹੋਰ ਕਰ ਲਈਏ। ਮੈਂ ਕਿਹਾ ਨਹੀਂ ਜੀ, ਇਕੱਲਾ ਹੀ ਬਹੁਤ ਹੈ। ਕਹਿੰਦੇ ਥੱਕ ਨਾ ਜਾਇਆ ਜੇ। ਮੈਂ ਕਿਹਾ ਗੁਰੂ ਕੀ ਸੰਗਤ ਕਿਤੇ ਥੱਕਣ ਦਿੰਦੀ ਹੈ? ਥੱਕ ਉਦੋਂ ਜਾਈਦਾ ਜਦੋਂ ਆਹ ਨਾ ਆਉਣ, ਉਦੋਂ ਥਕਾਵਟ ਜਿਹੀ ਮਹਿਸੂਸ ਹੁੰਦੀ ਹੈ, ਗਾਉਣ ਨੂੰ ਜੀ ਨਹੀਂ ਕਰਦਾ। ਤੇ ਜਦੋਂ ਸਾਡੇ ਭਰਾ ਭੇਜਦੇ ਆ, ਥਕਾਵਟ ਦੂਰ ਹੋ ਜਾਂਦੀ ਹੈ। ਦਿਹਾੜੀਆ ਨਹੀਂ ਹੁੰਦਾ ਜੀ, ਸਾਰਿਆਂ ਦੇ ਲੱਗਦੇ ਆ। ਜੇ ਉਹਨੂੰ ਸ਼ਾਮ ਨੂੰ ਭਾਵੇਂ 500 ਚੱਲਦਾ, ਨਗਦ ਭਾਵੇਂ 450 ਦੇ ਦੇ, ਉਹਦੀ ਥੱਕ ਲਹਿ ਜੂ। ਉੱਡਿਆ ਜਾਊ ਘਰ ਨੂੰ, ਆਹ ਨਜ਼ਾਰਾ ਜਿਹਾ ਆ ਜਾਊ। ਉਹ ਕਹੀਏ ਜੇ ਕੱਲ੍ਹ ਨੂੰ ਲੈ ਜੀਂ, ਉਹ ਕਹੂ ਯਾਰ ਸਾਰੀ ਦਿਹਾੜੀ ਟੁੱਟ ਗਏ ਯਾਰ। ਇਹ ਗੱਲ ਹੁੰਦੀ ਹੈ, ਚੀਜ਼ ਬੜੀ ਹੈ, ਹੈ ਕਾਗਜ਼, ਪਰ ਹੈ ਬੜਾ ਕਮਾਲ ਦਾ। ਸਿਆਣੇ ਵਿਦਵਾਨਾਂ ਨੇ ਕਹਿੰਦਾ, ਮਾਇਆ ਹੋਵੇ ਯਾਰ ਬੇਲੀ, ਪੈਂਦਾਂ ਉੱਤੇ ਆਣ ਬਹਿੰਦੇ, ਪੈਸੇ ਤੋਂ ਬਗੈਰ ਬਾਤ ਪੁੱਛਦਾ ਨਾ ਕਾਈ ਹੈ। ਪੈਸਾ ਹੋਵੇ, ਉੱਡਦੇ ਜਹਾਜ਼ ਜਾਂਦੇ ਰੁਕ ਜਾਂਦੇ, ਤੇ ਪੈਸੇ ਤੋਂ ਬਗੈਰ ਕਿਸੇ ਖੋਤਾ ਰੇਹੜੀ ਨਾ ਖੜ੍ਹਾਈ ਹੈ। ਪੈਸਾ ਹੋਵੇ, ਡਾਕਟਰ ਕੁਰਸੀ ਨੂੰ ਛੱਡ ਦਿੰਦਾ, ਪੈਸੇ ਤੋਂ ਬਗੈਰ ਚੰਗੀ ਦਿੰਦਾ ਨਾ ਦਵਾਈ ਹੈ। ਪੈਸਾ ਹੋਵੇ, ਮਾਮੇ ਨਾਨੇ ਨਾਨਕਿਆਂ 'ਚ ਮਾਣ ਮਿਲਦਾ। ਭੈਣਾਂ ਬੈਠੀਆਂ ਵੱਡੀਆਂ ਛੋਟੀਆਂ, ਬਹੁਤ ਬਹੁਤ ਧੰਨਵਾਦ ਹੈ। ਇਹ ਜੇ ਧੀਆਂ ਨਾ ਹੋਣ, ਮਾਵਾਂ ਨਾ ਹੋਣ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਧੀਆਂ, ਸਿਆਣੇ ਆਪਣੇ ਬਜ਼ੁਰਗ ਬੈਠੇ ਆ, ਕਹਿੰਦੇ ਯਾਰ ਜਿਹਦੇ ਧੀ ਨਹੀਂ ਨਾ, ਤੇ ਮਹਾਰਾਜ ਬਾਬੇ ਨਾਨਕ ਨੇ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਾਬਾ ਨਾਨਕ ਕਹਿ ਰਹੇ ਆ। ਕਿਆ ਬਾਤ ਹੈ, ਵੱਡੀਆਂ ਛੋਟੀਆਂ ਮਾਤਾਵਾਂ ਭੈਣਾਂ ਬੈਠੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿਗੁਰ ਜੀ ਰਹਿਮਤਾਂ ਕਰਨ। ਪੈਸਾ ਹੋਵੇ, ਮਾਮੇ ਨਾਨਕਿਆਂ 'ਚ ਮਾਣ ਮਿਲਦਾ, ਤੇ ਪੈਸੇ ਤੋਂ ਬਗੈਰ ਨਾ ਕੋਈ ਸਿਆਣੇ ਚਾਚੀ ਤਾਈ ਹੈ। ਪੈਸਾ ਹੋਵੇ, ਰਾਗੀ ਢਾਡੀ ਫਿਰ ਵੱਧ ਵੱਧ ਜ਼ੋਰ ਲਾਉਂਦੇ ਤੇ ਪੈਸੇ ਤੋਂ ਬਗੈਰ ਪਾਠ ਕਰਦੇ ਨਾ ਭਾਈ। ਇਹ ਭਾਈ ਤਾਂ ਨਹੀਂ ਬੈਠਾ, ਤਾਂ ਨਹੀਂ ਕੋਈ ਵਿੱਚ ਬੈਠਾ ਹੈ, ਬਾਬਾ ਜੀ ਬੈਠੇ ਆ, ਕਿਉਂਕਿ ਸਾਡੀ ਯੂਨਿਟ ਆ, ਕਰੀਏ ਕੀ ਭਰਾਵੋ, ਪੈਸੇ ਤੋਂ ਬਗੈਰ ਗੱਲ ਕੋਈ ਨਹੀਂ। ਆਹ ਛਾਏਬਾਨ ਜਿਹੜੇ ਲੱਗੇ ਆ, ਪੈਸੇ ਨਾਲ ਲੱਗੇ ਆ। ਆਹ ਏਡੇ ਏਡੇ ਕੂਲਰ ਜਿਹੜੇ, ਠੰਡੀ ਹਵਾ, ਕੂਲਰ ਕਿੱਡੀ ਵਧੀਆ ਆ ਰਹੀ ਹੈ, ਪੈਸੇ ਨਾਲ ਹੀ ਹੈ ਨਾ ਜੀ। ਪੈਸੇ ਹੋਣਗੇ ਤਾਂ ਹੀ ਹੈ ਨਾ। ਤੇ ਜੇ ਬਾਬਾ ਕਿਤੇ ਰੱਬ ਸਬੱਬੀ ਕਿਤੇ ਮੋਟਰਸਾਈਕਲ ਲੈ ਆਵੇ, ਸਾਰੇ ਨਹੀਂ, ਕਈ ਤੇ ਸੱਜਣ ਸਿਆਣੇ ਹੁੰਦੇ, ਕਹਿੰਦੇ, "ਯਾਰ ਸਾਡਾ ਬਾਬਾ ਹੈ, ਇਹਦੇ ਕੋਲੇ ਮੋਟਰਸਾਈਕਲ ਕੀ ਗੱਡੀ ਹੋਣੀ ਚਾਹੀਦੀ ਹੈ।" ਤੇ ਕਈ ਕਹਿਣਗੇ, "ਲੈ ਬਾਬਾ ਮੋਟਰਸਾਈਕਲ ਲਿਆਇਆ, ਲੈ ਦੱਸ ਵੀ ਬਾਬਾ ਨਹੀਂ ਚੜ੍ਹ ਸਕਦਾ ਮੋਟਰਸਾਈਕਲ ਤੇ? ਚੜ੍ਹ ਸਕਦਾ ਹੈ। ਇਹ ਕਿਰਪਾ ਤੁਹਾਡੀ ਹੈ, ਗੁਰੂ ਕੇ ਗ੍ਰੰਥੀ ਸਾਹਿਬਾਨ, ਬਾਪੂ ਬੈਠਾ, ਬਹੁਤ ਬਹੁਤ ਧੰਨਵਾਦ ਜੀ। ਆਓ ਬਾਜਾਂ ਵਾਲੇ ਮਾਹੀ ਦੇ ਚੋਜਾਂ ਨੂੰ ਢਾਡੀ ਜੱਥਾ ਕਹਿ ਰਿਹਾ ਜੀ।
ਤੇਰੇ ਕੋਲੇ ਨਹੀਂ ਬਾਜ, ਨਾ ਹੀ ਜੰਗੀ ਘੋੜਾ ਸੀ, ਕੰਮ ਫਲਕੂ ਸੀ ਬਣੇ, ਰਸਤੇ ਦਾ ਰੋੜਾ ਸੀ। ਹਾਏ ਓ, ਫਲਕੂ ਸੀ ਬਣੇ, ਰਸਤੇ ਦਾ ਰੋੜਾ ਸੀ। ਆਈ ਪੁੱਤਰਾਂ ਦੀ ਓਟ ਸੀਨੇ ਨਾਲ ਲਾ ਲਿਆ। ਗੁਰੂ ਬਾਜਾਂ ਵਾਲਿਆ, ਮਾਹੀ ਤਾਜਾਂ ਵਾਲਿਆ, ਗੁਰੂ ਬਾਜਾਂ ਵਾਲਿਆ, ਮਾਹੀ ਤਾਜਾਂ ਵਾਲਿਆ।
ਗੁਰੂ ਬਾਜਾਂ ਵਾਲਿਆ, ਮਾਹੀ ਤਾਜਾਂ ਵਾਲਿਆ। ਜਿੱਥੇ ਮੇਰਾ ਸ਼ਹਿਨਸ਼ਾਹ ਦੀਨ ਦੁਨੀਆ ਦਾ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਪਲੰਘ ਤੇ ਬੈਠਦਾ ਸੀ ਨਾ, ਉਹਦੇ ਥੱਲੇ ਇੱਕ ਚੌਂਕੀ ਰੱਖੀ ਹੁੰਦੀ ਸੀ ਜਿੱਥੇ ਮੇਰਾ ਸਤਿਗੁਰੂ ਚਰਨ ਧਰਦਾ, 1.25 ਲੱਖ ਰੁਪਏ। ਕਿਆ ਬਾਤ ਹੈ! ਅੱਜ ਦਾ ਨਹੀਂ 1.25 ਲੱਖ, ਉਸ ਵੇਲੇ ਦਾ, ਜਦੋਂ ਪਿੰਡ ਚੋਂ ਰੁਪਈਆ ਮਿਲਦਾ ਨਹੀਂ ਸੀ। ਪੁਰਾਣੇ ਬਜ਼ੁਰਗ ਬੈਠੇ ਐ, ਜਿਨ੍ਹਾਂ ਨੇ ਵੇਖਿਆ ਸਮਾਂ ਉਹ, ਜਿਨ੍ਹਾਂ ਨੇ ਬਲਦਾਂ ਨਾਲ ਹਲ ਵਾਹੇ ਐ, ਜਿਨ੍ਹਾਂ ਨੇ ਝੋਟਿਆਂ ਨਾਲ ਹਲ ਵਾਹੇ ਐ, ਅੱਜ ਦਾ ਜ਼ਮਾਨਾ ਤਾਂ ਨਹੀਂ ਸੀ। ਉਹਨਾਂ ਦੀਆਂ ਮਾਰਾਂ ਜਿਹੜੀ ਉਹਨਾਂ ਦੀ ਔਲਾਦ ਅੱਜ ਆਨੰਦ ਲੈ ਰਹੀ ਹੈ। 1.25 ਲੱਖ ਦਾ ਚੌਂਕੀ ਜਿੱਥੇ ਮੇਰੇ ਸਤਿਗੁਰੂ ਚਰਨ ਧਰਦੇ ਸੀ, ਔਰ ਜਿਹੜੇ ਛੰਨੇ ਵਿੱਚ ਮੇਰੇ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਲ ਛਕਦੇ ਸੀ, 1.25 ਲੱਖ ਦਾ ਉਹ, 2.5 ਲੱਖ ਦੀ ਜਿਹੜੀ ਚਾਨਣੀ ਉੱਤੇ ਤਣੀ ਜਾਂਦੀ ਸੀ ਮੇਰੇ ਮਾਹੀ ਦੇ ਉੱਤੇ, 2.5 ਲੱਖ ਦੀ।
ਔਰ ਚਿੱਟਾ ਹਾਥੀ ਜਿਹੜਾ ਗੰਗਾ ਸਾਗਰ ਆਪਣੇ ਹੱਥ ਨਾਲ ਫੜ ਕੇ ਮੇਰੇ ਸਤਿਗੁਰ ਦੇ ਹੱਥ ਧੁਆਉਂਦਾ ਸੀ, 1.25 ਲੱਖ ਦਾ ਈ ਉਹ। ਐਡਾ ਮਹਾਨ ਗੁਰੂ, ਐਡਾ ਰਾਜਾ ਗੁਰੂ, ਉਹਦੀ ਤੁਸੀਂ ਔਲਾਦ ਹੋ, ਉਹਦੀ ਕੌਮ ਹੋ। ਕਿਆ ਬਾਤ ਹੈ। ਮਨ ਇੰਨਾ ਖੁਸ਼ ਹੋ ਗਿਆ ਇੱਥੇ ਆ ਕੇ, ਥੱਕ ਲਹਿ ਗਈ, ਆਨੰਦ ਆ ਗਿਆ। ਗੱਲ ਉੱਥੇ, ਟੌਪਿਕ ਉੱਥੇ ਆ ਜਾਂਦਾ ਹੈ। ਤੇ ਉਹ ਟੌਪਿਕ ਸ਼ੁਰੂ ਜਿਹਾ ਹੋ ਜਾਏ ਨਾ ਬਾਬੇ ਤੇ, ਉਹ ਗੱਲ ਉੱਥੇ ਘੁੰਮ ਘੁੰਮ ਕੇ ਜੇ ਆ ਜਾਂਦੀ ਹੈ। ਧੀਆਂ ਬੈਠੀਆਂ ਸਾਹਮਣੇ, ਮਾਵਾਂ ਬੈਠੀਆਂ, ਆਪਾਂ ਇੰਨੇ ਬੈਠੇ ਆਂ ਜੀ। ਮੁੰਡਿਆਂ ਦੀਆਂ ਅਰਦਾਸਾਂ ਤੇ ਲੋਕ ਬਹੁਤ ਕਰਾਉਂਦੇ ਆ, ਬਾਬਾ ਜੀ ਇੰਨੇ ਸਾਲ ਹੋ ਗਏ, ਮੁੰਡਾ ਹੈ ਨਹੀਂ ਘਰੇ, ਅਰਦਾਸ ਕਰ ਦਿਓ ਮੁੰਡਾ ਹੋ ਜੇ। ਧੀ ਦੀ ਅਰਦਾਸ ਕਰਾਉਂਦਾ ਜੀ ਬਾਬੇ ਕੋਲੇ ਜਾ ਕੇ, ਬਾਬਾ ਮੁੰਡੇ ਤਾਂ ਤਿੰਨ ਹੋ ਗਏ, ਇੱਕ ਕੁੜੀ ਦੇ ਦੀਂ? ਕਰਾਉਂਦਾ ਜੀ ਕੋਈ? ਵਿਰਲਾ ਹੋਊ, ਵਿਰਲੇ ਕਈ ਕਿ ਕੋਈ ਇੱਕ ਅੱਧਾ ਹੋਊ। ਪਰ ਧੀਆਂ ਨਾਲ ਹੈ ਸਾਰਾ ਸੰਸਾਰ। ਆ ਧੀਆਂ ਨਾਲ ਰੌਣਕਾਂ ਲੱਗਦੀਆਂ। ਜਦੋਂ ਧੀ ਵਿਆਹੀ ਗਈ, ਜਵਾਈ ਆ ਜਾਊ, ਕੁੜਮ ਆ ਜਾਊ, ਕਿੰਨੇ ਰਿਸ਼ਤੇ ਬਣ ਜਾਣਗੇ ਜੀ ਬਾਬਾ, ਬਹੁਤ ਬਣ ਜਾਣਗੇ ਨਾ। ਆਏ ਹਾਏ। ਹੋਰ ਸੁਣ ਲਓ ਅੱਗੇ। ਇੱਕ ਮਾਈ ਗਈ ਬਾਬੇ ਕੋਲੇ, ਕਹਿੰਦੀ, ਬਾਬਾ ਜੀ ਅਰਦਾਸ ਕਰ ਦਿਓ। 10 ਰੁਪਈਏ ਦੇ ਤੇ ਬਾਬੇ ਨੂੰ, ਐ ਮਲਕੇ ਜਿਹੇ ਫੜਾ ਤੇ ਜਮਾਂ ਮੁੜਕਾ ਮੁੜਕਾ ਜਿਹਾ ਆਇਆ। ਕਹਿੰਦੀ, ਬਾਬਾ ਜੀ ਐਂ ਕਰੋ, ਅਰਦਾਸ ਕਰ ਦਿਓ ਵੀ ਘਰੇ ਬੱਚਾ ਆ ਜੇ, ਮੁੰਡਾ ਹੋ ਜੇ। ਬਾਬਾ ਵੀ ਅੱਗੋਂ ਪੂਰਾ ਸੀ, ਉਹ ਕਹਿੰਦਾ, ਧੀਏ ਅਰਦਾਸ ਤੇ ਕਰ ਦੂੰ ਮੈਂ, ਪਰ 10 ਰੁਪਈਆਂ ਨਾਲ ਤਾਂ ਰਬੜ ਦਾ ਕਾਕਾ ਵੀ ਨਹੀਂ ਆਉਂਦਾ। ਨਾ ਧੀਏ, ਐਂ ਨਾ ਕਰ। ਇਹ ਗੁਰ ਹੁੰਦੇ ਆ ਬਜ਼ੁਰਗਾਂ ਕੋਲੇ, ਵੱਡਿਆਂ ਕੋਲੇ ਸਮਝਾਉਣ ਦੇ। ਧੀ ਨੇ ਕੱਢਿਆ 100 ਰੁਪਈਆ, ਕਹਿੰਦੀ, ਲੈ ਬਾਪੂ, ਹੁਣ ਅਰਦਾਸ ਕਰ ਦੇ। ਕਹਿੰਦਾ, ਹਾਂ, ਮਰ ਕੋ ਜੋ। ਨਾਨੀ ਮਾਨ ਸਾਹਿਬ ਜੀ ਪਹੁੰਚ ਗਏ ਆਪ ਜੀ ਦੀ ਕਚਹਿਰੀ ਵਿੱਚ।